ਜੋ ਉਹਨਾਂ ਨੇ ਦੱਸਿਆ ਕਹਿੰਦੇ ਵੀ ਸਭ ਤੋਂ ਪਹਿਲਾਂ ਮੇਰੇ ਧਮਾਲਾ ਸਾਭੀ ਮੇਰੇ ਕਿਸ ਖੋ ਖੋ ਤੇ ਫੜਕੇ ਕਿਸ ਠੀਕ ਜਦੋਂ ਆਪਾਂ ਕਹਿੰਦੇ ਆ ਫੜਕੇ ਖੋਏ ਨੇ ਖੋਣ ਤੋਂ ਬਾਅਦ ਉਹਨਾਂ ਨੇ ਦੱਸਿਆ ਰਾਜ ਸਾਭੀ ਸੱਜੇ ਠੁੱਡੇ ਮਾਰੇ ਨੇ ਠੁੱਡੇ ਇਸਲਾਮ ਤੇ ਮਾਰੇ ਨੇ ਆਹ ਜਿਹੜੀ ਅੱਖੇ ਮੈਂ ਵੇਖੀ ਐ ਆਹ ਅੱਖ ਤੇ ਆਹ ਐਨੀ ਕਾਲੀ ਅੱਖ ਹੋਈ ਮਤਲਬ ਕੀ ਵੀ ਉਹਨਾਂ ਨੇ ਅਣਮਨੁੱਖੀ ਇਸ ਤਰੀਕੇ ਦਾ ਤਸੱਦਦ ਕੀਤਾ ਵੀ ਜਿੱਥੇ ਕਿਸੇ ਨੇ ਠੁੱਡੇ ਸਿਰ 'ਚ ਮਾਰੇ ਨੇ ਕੰਕਾਰਾਂ ਦੀ ਬੇਅਦਬੀ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਵਸਤਰ ਤਾਰ ਕੇ ਉਹਨਾਂ ਤੁਸੀਂ ਕਹੋ ਵੀ ਉਹ ਉਹਨਾਂ ਦੇ ਨੰਗੇ ਤਨ ਤੇ ਉੱਥੇ ਉਹਨਾਂ ਨੇ ਪਹਿਲਾਂ ਪਟੇ ਫੇਰੇ ਸੁੱਕੇ ਪਟੇ ਫਿਰ ਉਹਨਾਂ ਨੂੰ ਤੌਰ ਤਰੀਕਾ ਪਤਾ ਸੀ ਵੀ ਇਹਨੂੰ ਹੁਣ ਪਾਣੀ ਪਾ ਲਓ ਉਧਰੋਂ ਪਟੇ ਨੂੰ ਗਿੱਲਾ ਕਰ ਲਓ ਕਿਉਂਕਿ ਉਹਦੀ ਉਹਦੀ ਜਿਹੜੀ ਕਪੈਸਿਟੀ ਮਾਰਨ ਦੀ ਉਹ ਜ਼ਿਆਦਾ ਤੇਜ਼ ਹੋ ਜਾਂਦੀ ਹੈ ਸੋ ਉਹ ਮਾਰ ਕੇ ਉਹਨਾਂ ਨੇ ਚੰਮ ਢੇੜਿਆ ਉਸ ਤੋਂ ਬਾਅਦ ਫਿਰ ਉਹਨਾਂ ਨੇ ਉੱਥੇ ਹੀ ਫਿਰ ਉਹਨਾਂ ਨੇ ਡਾਂਗਾ ਲੈਣੀਆਂ ਹਾਂਜੀ ਐਡਣੀਆਂ 5-5 ਇੰਚ ਦੀਆਂ ਮੋਟੀਆਂ ਡਾਂਗਾ ਉਹਨਾਂ ਨੇ ਦੱਸਿਆ ਜੀ ਵੀ ਉਹ ਫਿਰ ਉਹਨਾਂ ਨੇ ਮੇਰੇ ਥੱਲੜਾ ਜਿਹੜਾ ਪੋਰਸ਼ਨ ਸੀ ਉਹਨੂੰ ਇਸ ਤਰੀਕੇ ਨਾਲ ਜਿਵੇਂ ਪੁੱਠਾ ਪਾ ਕੇ ਇਸ ਤਰੀਕੇ ਨਾਲ ਵੀ ਜਿਵੇਂ ਫੇਕੇ ਰੱਖਤਾ ਤੂ ਉਸ ਤੋਂ ਬਾਅਦ ਉਹਨਾਂ ਨੇ ਇਹ ਭਾਈ ਸਾਹੂ ਦੀ ਪਾਰਟੀ ਸੀ ਫਿਰ ਉਹਨਾਂ ਨੇ ਕੀ ਕੀਤਾ ਵੀ ਜਿਵੇਂ ਉਹ ਵੇਲਣਾ ਲੈ ਕੇ ਉਹ ਲੱਤ ਕਰਕੇ ਤੇ ਲੱਤਾਂ ਉੱਪਰ ਕਰਕੇ ਉਹ ਦੋਵੇਂ ਲੱਤਾਂ ਨੂੰ ਕਹਿੰਦੇ ਵੀ ਉਹਨਾਂ ਨੇ ਇਸ ਤਰੀਕੇ ਨਾਲ ਮੈਂ ਅਸੀਂ ਕੱਲ ਵੀ ਵੇਖਿਆ ਮੈਂ ਆਪ ਵੇਖਿਆ ਮੈਂ ਕਿਹਾ ਜੇ ਲੱਤਾਂ ਤੁਸੀਂ ਪੈਰ ਵਕਾਓ ਥੱਲੇ ਪੈਰਾਂ ਤੇ 7 ਦਿਨ ਹੋ ਗਏ ਨੇ ਹਜੇ ਵੀ ਪੈਰ ਨੀਲੇ ਪਏ ਨੇ ਔਰ ਇੱਕ ਪੈਰ ਦੇ ਸੱਜੇ ਪਾਸੇ ਮੇਰੇ ਧਿਆਨੇ ਉਹਨਾਂ ਦੇ ਐਡਾ ਵੱਡਾ ਤੁਸੀਂ ਕਹੜੋ ਵੌਂਡ ਹੈ ਵੌਂਡ ਕੀ ਹੈ ਵੀ ਜਿਵੇਂ ਤੁਸੀਂ ਕਹੜੋ ਵੀ ਜਦੋਂ ਇਹਨਾਂ ਨੇ ਡੰਡਾ ਫੇਰਿਆ ਉਹ ਕਹਿੰਦਾ ਡੰਡਾ ਕਿਤੇ ਟੁੱਟ ਗਿਆ ਉਹ ਤਿੱਖੇ ਡੰਡੇ ਨੂੰ ਵਿੱਚ ਮਾਰਿਆ ਸੋ ਇਹ ਨਾਲ ਖੂਨ ਖੂਨ ਹੋ ਗਿਆ ਵੀ ਭਾਈ ਸਾਹਿਬ ਇਹ ਵਾਢੀ ਸੀ ਉਹਨੇ ਮੈਨੂੰ ਕਿਹਾ ਭਾਈ ਸੰਦੀਪ ਸਣੀ ਨੇ ਵੀ ਭਾਜੀ ਤਿੰਨ ਕਸ਼ੇਰੇ ਮੇਰੇ ਖੂਨ ਨਾਲ ਲਤਪਤ ਹੋ ਗਏ ਜਿਹੜੇ ਪਾਣੀ ਨਾਲ ਅਸੀਂ ਮੁੰਚੜ ਦੇ ਸੋ ਉਸ ਤੋਂ ਬਾਅਦ 4 ਦਿਨ ਤੱਕ ਉਹਨਾਂ ਨੂੰ ਕਿਸੇ ਨੇ ਵੀ ਮੈਡੀਕਲ ਕੇਅਰ ਨਹੀਂ ਦਿੱਤੀ ਠੀਕ ਕਿਸਾ ਡਾਕਟਰ ਨੇ ਕੋਈ ਦਵਾਈ ਨਹੀਂ ਦਿੱਤੀ ਕੋਈ ਮਲਮ ਨਹੀਂ ਕੋਈ ਪੱਟੀ ਕੋਈ ਇਲਾਜ ਨਹੀਂ ਕੋਈ 2 ਦਿਨ ਤੱਕ ਇਹਨੇ ਮੈਂ ਰੋਟੀ ਨਹੀਂ ਖਾਧੀ ਔਰ ਝੂਠ ਮਾਰਿਆ ਗਿਆ ਵੀ ਤੁਹਾਨੂੰ ਪਰਿਵਾਰ ਨਾਲ ਬੁਲਾਵਾਂਗੇ ਤਾਂ ਮੈਨੂੰ ਤੀਜੇ ਦਿਨ ਰੋਟੀ ਖੋਲੀ 7 ਦਿਨ ਤੱਕ ਉਹਨਾਂ ਨੇ ਚੱਕੀਆਂ ਦੇ ਵਿੱਚ ਉਹਨਾਂ ਨੂੰ ਅੰਦਰ ਲੋਕ ਕੱਪ ਦੇ ਵਿੱਚ ਰੱਖਿਆ ਸੋ ਮੈਂ ਕਹਿ ਸਕਦਾ ਕਿ ਜੋ ਅਸੀਂ ਇਹ ਤਸੱਦਦ ਵੇਖਿਆ ਜਾਂ ਸੱਭ ਦੀ ਪ੍ਰੈਜ਼ੈਂਸ ਵਿੱਚ ਵੀ ਵੇਖਿਆ ਵੀਸੀ ਥਰੂ ਵੇਖਿਆ ਉਹਨਾਂ ਨੇ ਸਾਰੇ ਚੀਜ਼ਾਂ ਸਾਨੂੰ ਦਿਖਾਈਆਂ ਨੇ ਮਤਲਬ ਮੈਂ ਕਹਿ ਸਕਦਾ ਕਿ ਮਤਲਬ ਲੂੰਗ ਕੰਡੇ ਜਿਹੜੇ ਸੀ ਉਹ ਖੜੇ ਕਰਨ ਵਾਲੀ ਗੱਲ ਸੀ ਸੋ ਇੰਨਾ ਤਸੱਦਦ ਝੱਲਣ ਤੋਂ ਬਾਅਦ ਜਦੋਂ ਸਾਨੂੰ ਮਿਲੇ ਨੇ ਇੱਕ ਚੀਜ਼ ਦੀ ਮੈਂ ਕਹਾਂਗਾ ਕਿ ਭਾਈ ਸਾਹਿਬ ਦੀ ਅੱਖਾਂ 'ਚ ਪੂਰਾ ਜਨੋਸ਼ ਸੀ ਤੇ ਪੂਰੀ ਚੜ੍ਹਦੀ ਕਲਾ ਸੀ ਪੂਰੀ ਚੜ੍ਹਦੀ ਕਲਾ ਦੀ ਪੂਰੀ ਚੜ੍ਹਦੀ ਕਲਾ ਦੀ ਸੁਣ ਪਰ ਉਹਨਾਂ ਨੇ ਮੈਨੂੰ ਜਾਣ ਬਣੇ ਗੱਲ ਕਹੀ ਏ ਵੀ ਸੱਤ ਦਿਨ ਭੱਜਰ ਹੋ ਗਏ ਮੇਰੇ ਸਿਰ 'ਚ ਤੇ ਮੇਰੀ ਸਾਰੀ ਬੋਡੀ ਦੇ ਵਿੱਚ ਭਰੇ ਨੇ ਮੈਨੂੰ ਹਜੇ ਤੱਕ ਕੋਈ ਵੀ ਮੈਡੀਸਿਨ ਨਹੀਂ ਤੁਸੀਂ ਜਿਵੇਂ ਸੁਣਿਆ ਜਾਂ ਵਕੀਲ ਸਾਹਿਬ ਨੇ ਦੱਸਿਆ ਜੋ ਕਿ ਸਰਦਾਰ ਸੰਦੀਪ ਸਿੰਘ ਸਣੀ ਜੀ ਦਾ ਜਿਹੜਾ ਕੇਸ ਵੀ ਲੜ ਰਹੇ ਆ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਵੀ ਆਇਆ ਵੀ ਕਿਸ ਤਰ੍ਹਾਂ ਜੇਲ੍ਹ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਉਹਨਾਂ ਦੇ ਕੇਸਾਂ ਦੀ ਬਿਆਦਵੀ ਕੀਤੀ ਗਈ ਕਿਸ ਤਰ੍ਹਾਂ ਉਹਨਾਂ ਦੇ ਠੁੱਡੇ ਮਾਰੇ ਗਏ ਅੱਖਾਂ ਦੇ ਉੱਪਰ ਠੁੱਡੇ ਮਾਰੇ ਗਏ ਤੇ ਤਿੰਨ ਵਾਰ ਸੰਦੀਪ ਸਿੰਘ ਸਣੀ ਜੀ ਨੇ ਸਰਦਾਰ ਜੀ ਨੇ ਕਸ਼ਹਰੇ ਬਦਰੇ ਖੂਨ ਦੇ ਨਾਲ ਲਾਤਪਤ